ਤਾਰੇ ਦੀ ਗੱਲ ਹੈ ਅੱਜ ਤੱਕ ਮੈਂ ਚਿੱਟੀ ਦਾੜੀ ਕਰਕੇ ਬਜ਼ੁਰਗ ਕਰਕੇ ਬਾਬਾ ਜੀ ਹਾਈਵੇ 'ਚ ਕੋਈ ਨਹੀਂ ਕਿਹਾ ਮਾਤਾ ਵੀ ਸ਼ਰਮਾਈ ਵੀ ਇਹ ਤਾਂ ਸਾਡੇ ਦਾਦੇ ਦੀ ਉਮਰ ਦਾ ਕਰਦਾ ਪੂਰਾ ਅੱਗੇ ਬਾਹਰ ਨੂੰ ਪੈਂ ਤੂੰ ਬੋਲੇ ਮੈਂ ਤੈਨੂੰ ਮਾਰ ਦੂੰ ਨਹੀਂ ਤੁਸੀਂ ਗੁਰੂ ਦੀ ਥਾਬਿਆ ਤੇ ਬੈਠ ਕੇ ਹਾਂ ਇਹਨੂੰ ਲੱਗਦਾ ਵੀ ਹਰ ਵੀਰ ਐਵੇਂ ਬੋਲਦੇ ਆਏ ਬੋਲ ਕੇ ਹੁਣ ਜਦੋਂ ਕਿ ਜਿਹਦੇ ਵਿੱਚੋਂ ਖਿੱਚ ਲਿਆ ਫਿਰ ਆ ਜਾ ਮੈਂ ਨਹੀਂ ਗੁਰੂ ਦੀ ਥਾਬਿਆ ਤੇ ਬੈਠ ਕੇ ਗਾਲ ਕੱਢਣੀ ਇਹ ਕਿੱਥੋਂ ਸਿੱਖਿਆ ਇਹ 10ਵੀਂ ਕਾ ਕੇਗਲ ਸੱਚ ਹੈ ਕਿ ਝੂਠਾ ਪਪਾ ਜੀ ਬਾਬਾ ਜੀ ਪਾਗੜੀ ਪੱਗੜ ਘੋਣ ਵਾਲੀ ਹਰਕਤ ਕਰੂਗਾ ਬਾਗੇ ਕੋਲ ਨਾ ਕੋਈ ਨਹੀਂ ਦੱਸ ਇਹਨੂੰ ਕੌਣ ਆ ਗੋ ਨੂੰ ਕਹੀ ਇਹਨੇ ਬਾ ਉਹਦਾ ਮਾਗਰ ਬੰਦੀ ਮੈਂ ਤਾਂ ਸੱਤ ਨਾਂ ਸਾਡੇ ਤੇ ਜੱਜ ਲੱਗਿਆ ਤੇਰੇ ਤੇ ਲੱਗਿਆ ਹੂੰ ਸੁਣ ਵੀ ਨਹੀਂ ਕਰ ਲੈ ਤੂੰ ਧਿਆਨ ਮੈਂ ਬਾਬਾ ਨੰਨਸਨ ਤੋਂ ਬਿਨਾ ਕਿਸੇ ਦੀ ਪਰਵਾਹ ਨਹੀਂ ਮਿੰਦੀ ਠੀਕ ਹੈ ਜੀ ਜੇ ਤੇਰੀ ਹੁਣ ਦੁਬਾਰਾ ਮੈਨੂੰ ਸ਼ਿਕਾਇਤ ਆ ਗਈ ਜੋ ਮਰਜੀ ਮੈਂ ਰਤਨ ਸਿੰਘ ਉਹਦੇ ਬਲੱਡ ਚੋਂ ਨਹੀਂ ਮੈਂ ਹਰਾਮ ਦਾ ਹਾਂ ਤੇਰਾ ਨਾਮ ਮੂੰਹ ਘੁੱਟਾ ਠੀਕ ਹੈ ਮੈਂ ਤੈਨੂੰ ਚਾਰ ਮਹੀਨਾ ਬੰਦ ਕਰਿਆ ਠੀਕ ਹੈ ਬਾਬਾ ਜੀ ਹੁਣ ਅਗਲੀ ਸੁਣ ਲੈ ਹੁਣ ਇਧਰ ਇੱਕ ਗੱਲ ਹੋਰ ਸੁਣ ਲਓ ਇਹਦੀ ਵੀਡੀਓ ਬਣਾਉਣੀ ਆ ਇਹਨੂੰ ਮੈਂ ਟੋਫੀਆਂ ਬੰਦ ਕਰਨ ਨੂੰ ਕਿਹਾ ਵੀ ਤੇਰੀਆਂ ਟੋਫੀਆਂ ਨਾ ਅਵਗਿਆ ਹੁੰਦੀਆਂ ਇਹਦਾ ਤਰੀਕਾ ਦੱਸਦਾ ਮੈਂ ਤੁਹਾਨੂੰ ਨਾਲ ਆਮ ਬਲਾਈ ਜਾਂਦੀ ਨਾਲੇ ਜਵਾਕ ਆ ਵੀ ਮੈਂ ਇਸ ਬੰਦੇ ਦੇ ਚਾਗਲ ਦੇ ਮੂੰਹੋਂ ਕਦੇ ਪੁੱਤ ਸੁਣਿਆ ਹੀ ਨਹੀਂ ਬੱਚੇ ਨੂੰ ਵਿੱਚੇ ਟੀਮੀ ਬੁਲਾ ਲੈਂਦਾ ਵਿੱਚੇ ਬੱਚਾ ਬੁਲਾ ਲੈਂਦਾ ਸੱਤਾਂ ਦੀਆਂ ਟੌਹ ਹੋ ਗਿਆ ਨਾ 10000 ਰੁਪਇਆ ਬਣਾਉਣਾ ਰੋਜ਼ ਬਣਾਉਣਾ ਨਾ ਅੱਛਾ ਲੈਂਦਾ ਨਹੀਂ ਪੈਸੇ ਇਹ ਲੋਕ ਨਹੀਂ ਹੋ ਕਿ ਕੀ ਸੀ ਮੈਂ ਚੱਲ ਗਿਆ ਫਿਰ ਮੈਨੂੰ ਐ ਦੱਸ ਉਹਨੂੰ ਤੈਨੂੰ ਕਿਹਾ ਕਿਨੇ ਪੈਸੇ ਮੰਗਣੇ ਕਿਨੇ ਕਿਹਾ ਤੈਨੂੰ ਪੈਸੇ ਮੰਗਣੇ ਹੁਣ ਦਿੰਦੇ ਆ ਲੋਕਾਂ ਨੂੰ ਯਾਰ ਸਾਨੂੰ ਤਾਂ ਨਹੀਂ ਦਿੰਦੇ ਤੁਹਾਨੂੰ ਕਿਉਂ ਦਿੰਦੇ ਆ ਨਹੀਂ ਨਹੀਂ ਇੱਕ ਤਾਂ ਅੱਲਾ ਸਾਨੂੰ ਨਹੀਂ ਦੇ ਜਾਂਦਾ ਜਦੋਂ ਮੰਗਦੇ ਆ ਤੁਸੀਂ ਇਹ ਤਾਂ ਸੋਈ ਕਹਿੰਦਾ ਇੱਕ ਮਿੰਟ ਤੇਰੀ ਵੀ ਜੇ ਤੂੰ ਖਾਲੀ ਨਹੀਂ ਜਾਏਂਗਾ ਮੁੰਡੇ ਨੂੰ ਲੈ ਕੇ ਆਵਾ ਜੇ ਮੰਗਦੇ ਤਾਂ ਮੰਗਦਾ ਪਹਿਲੇ ਉਹ ਹੁਣ ਕਦੋਂ ਕਹੀ ਜਨਾ ਮੈਂ ਗਲਤੀ ਮੰਨੀ ਹੁਣ ਗਲਤੀ ਮੰਨੀ ਗਲਤੀ ਮੈਂ ਤੈਨੂੰ ਕਿੰਨੇ ਵਾਰ ਇਹ ਨਹੀਂ ਉਹ ਮੈਂ ਗਲਤੀ ਨਹੀਂ ਮੰਨੀ ਹੱਥ ਜੋੜੇ ਮੈਂ ਇਹਨੂੰ ਐਂ ਕਿਹਾ ਜਿਹਦੇ ਦਰਤੇ ਬੈਠਾ ਪਿੱਛੇ ਬਾਬਾ ਜੀ ਦਾ ਸਰੂਪ ਆ ਉਹਦਾ ਭੈਣ ਚਲੋ ਹੋਗੀ ਚਲੋ ਚਲੋ ਹੁਣ ਤੈਨੂੰ ਮੈਂ ਦੱਸਦਾ ਬਾ ਹੁਣ ਤਾਂ ਬਹੁਤ ਚਲ ਆ ਜੇ ਮੇਰੀ ਧੁਆ ਖਲ ਕਰਦੇ ਨੀਖਾ ਕਰਦੇ ਹੁਣ ਮਨ ਕੋਈ ਨਹੀਂ ਦੇਖ ਮੈਨੂੰ ਸਤਨਾਮ ਛੱਡ ਕੇ ਜਿਹਨੂੰ ਮਰਜ਼ੀ ਦਸੀ ਹੁਣ ਮੈਨੂੰ ਪਤਾ ਲੱਗਿਆ ਮੇਰੇ